ਦੋਸਤੋ, ਸਵਾਗਤ ਹੈ ਤੁਹਾਡਾ YouTube channel Agri Venture ਤੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਗੱਲ ਕਰਾਂਗੇ ਪਹਿਲੇ ਪਾਣੀ ਤੋਂ ਬਾਅਦ ਪੀਲੀ ਪੈ ਰਹੀ ਕਣਕ ਦੀ। ਦੋਸਤੋ, ਇਸ ਦੇ ਕਈ ਕਾਰਨ ਨੇ, ਜਿਵੇਂ ਪਾਣੀ ਜ਼ਿਆਦਾ ਭਰ ਕੇ ਲੱਗ ਜਾਣ ਕਾਰਨ ਵੀ ਕਣਕ ਪੀਲੀ ਪੈ ਜਾਂਦੀ ਹੈ ਤੇ ਕਣਕ ਦੇ ਪੱਤੇ ਉੱਪਰੋਂ ਮੱਚ ਜਾਂਦੇ ਨੇ। ਇਸ ਦਾ ਕੀ ਹੱਲ ਕਰ ਸਕਦੇ ਹਾਂ, ਉਸ ਦੀ ਗੱਲ ਵੀ ਕਰਾਂਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤਾਂ ਕਿ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਕਣਕ ਮੈਗਨੀਜ਼ ਦੀ ਘਾਟ ਕਰਕੇ ਵੀ ਪੀਲੀ ਪੈ ਸਕਦੀ ਹੈ। ਉਸ ਦੇ ਲਈ 1 ਕਿਲੋ ਮੈਗਨੀਜ਼ ਦੀ ਸਪਰੇਅ ਕਰ ਸਕਦੇ ਹੋ। ਜਿੱਥੇ ਜ਼ਿਆਦਾ ਪਾਣੀ ਭਰਨ ਨਾਲ ਕਣਕ ਪੀਲੀ ਪੈ ਜਾਂਦੀ ਹੈ, ਤੁਸੀਂ ਉਸ ਉੱਪਰ 1 ਕਿਲੋ ਯੂਰੀਆ, ਕਿਲੋ ਮੈਗਨੀਜ਼ ਤੇ 500 ਗ੍ਰਾਮ ਮੈਗਨੀਸ਼ੀਅਮ ਦੀ ਸਪਰੇਅ ਕਰ ਸਕਦੇ ਹੋ। ਇਹ ਗੱਲ ਯਾਦ ਰੱਖਿਓ, ਇਹ ਡੋਜ਼ ਪ੍ਰਤੀ ਕਿੱਲਾ ਹੁੰਦੀ ਹੈ। ਇਸ ਸਪਰੇਅ ਨਾਲ ਵਧੀਆ ਰਿਜ਼ਲਟ ਮਿਲਦੇ ਆ ਤੇ ਇਹ ਸਪਰੇਅ ਵਧੀਆ ਫੁਟਾਰਾ ਵੀ ਕਰਾਉਂਦੀ ਹੈ। ਬਹੁਤੇ ਕਿਸਾਨ ਵੀਰ NPK ਦੀ ਵੀ ਸਪਰੇਅ ਕਰਦੇ ਹਨ। ਤੇ ਨਾਲ ਹੀ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦੇਣਾ ਚਾਹਾਂ ਕਿ ਜੋ ਆਪਾਂ ਹਰਬੀਸਾਈਡ ਦੀ ਵਰਤੋਂ ਕਰਦੇ ਹਾਂ, ਧੁੱਪ ਵਾਲੇ ਦਿਨਾਂ ਵਿੱਚ ਉਹ ਜ਼ਿਆਦਾ ਅਸਰ ਕਰਦੇ ਹਨ ਤੇ ਉਸ ਦੇ ਕਾਰਨ ਵੀ ਕਣਕ ਆਪਣੀ ਪੀਲੀ ਪੈ ਜਾਂਦੀ ਹੈ। ਤੇ ਕਣਕ ਦਾ ਪੀਲਾ ਪੈਣਾ ਤਾਪਮਾਨ ਤੇ ਵੀ ਨਿਰਭਰ ਕਰਦਾ ਹੈ, ਜਿਵੇਂ ਰਾਤਾਂ ਦਾ ਤਾਪਮਾਨ ਜ਼ਿਆਦਾ ਠੰਡਾ ਤੇ ਦਿਨਾਂ ਦਾ ਗਰਮ, ਵਧੇਰੇ ਫਰਕ ਕਾਰਨ ਵੀ ਆਪਣੀ ਕਣਕ ਪੀਲੀ ਪੈ ਸਕਦੀ ਹੈ। ਪਰ ਜ਼ਿਆਦਾ ਸੋਚਣ ਵਾਲੀ ਗੱਲ ਨਹੀਂ, ਅਗਰ ਤੁਹਾਡਾ ਮਨ ਨਹੀਂ ਖੜਦਾ ਤਾਂ ਤੁਸੀਂ 1 ਕਿਲੋ ਯੂਰੀਆ, ਕਿਲੋ ਮੈਗਨੀਜ਼ ਤੇ 500 ਗ੍ਰਾਮ ਮੈਗਨੀਸ਼ੀਅਮ ਦੀ ਸਪਰੇਅ ਕਰ ਸਕਦੇ ਹੋ। ਇਹ ਸਪਰੇਅ ਕਣਕ ਦੇ ਫੁਟਾਰੇ ਵਿੱਚ ਵੀ ਵਾਧਾ ਕਰਦੀ ਹੈ। ਪਹਿਲਾ ਪਾਣੀ ਜ਼ਿਆਦਾ ਲੇਟ ਲਾਉਣ ਕਾਰਨ ਵੀ ਕਣਕ ਪੀਲੀ ਪੈ ਸਕਦੀ ਹੈ, ਤਾਂ ਸਮੇਂ ਸਿਰ ਹੀ ਆਪਣੀ ਕਣਕ ਨੂੰ ਪਾਣੀ ਲਾਓ ਤਾਂ ਕਿ ਪੀਲੀ ਹੋਣ ਤੋਂ ਬਚ ਸਕੇ। ਬਾਕੀ ਤੱਤਾਂ ਦੀ ਘਾਟ ਬਾਰੇ ਆਪਾਂ ਗੱਲ ਅਗਲੀ ਵੀਡੀਓ ਵਿੱਚ ਕਰਾਂਗੇ ਕਿ ਯੂਰੀਆ ਕਿੰਨੀ ਤੇ ਕਿੰਨੇ ਸਮੇਂ ਵਿੱਚ ਦਿੱਤੀ ਜਾਵੇ, ਤੇ ਨਾਲ ਹੀ ਆਪਾਂ ਹੋਰ ਤੱਤਾਂ ਦੀ ਜਿਵੇਂ ਕਿ ਜ਼ਿੰਕ, ਮੈਗਨੀਜ਼ ਦੀ ਘਾਟ ਦਾ ਕਿਵੇਂ ਪਤਾ ਚੱਲਦਾ ਹੈ ਤੇ ਉਸ ਦਾ ਹੱਲ ਕੀ ਹੈ, ਪੂਰੀ ਡਿਟੇਲ ਵਿੱਚ ਆਪਾਂ ਅਗਲੀ ਵੀਡੀਓ ਵਿੱਚ ਗੱਲ ਕਰਾਂਗੇ। ਜੋ ਤੁਸੀਂ ਇਹ ਵੀਡੀਓ ਵੇਖੀ ਹੈ, ਇਹ ਕਣਕ ਸੁਪਰ ਸੀਡਰ ਨਾਲ ਬੀਜੀ ਗਈ ਹੈ ਤੇ ਪਹਿਲਾਂ ਇੱਥੇ ਬਾਸਮਤੀ ਦੀ 1401 ਵੈਰਾਈਟੀ ਲਾਈ ਹੋਈ ਸੀ। ਦੋਸਤੋ, ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੇ ਤਾਂ ਵੀਡੀਓ ਨੂੰ ਕਰੋ ਲਾਈਕ ਤੇ ਸ਼ੇਅਰ। ਧੰਨਵਾਦ।